ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ Sadi Dharti Sade Lok channel ਤੇ ਤੁਹਾਡਾ ਸਵਾਗਤ ਹੈ। ਇੱਕ ਪੰਥ ਨੂੰ ਦਰਦ ਰੱਖਣ ਵਾਲੇ, ਪੰਥ ਦਾ ਦਰਦ ਰੱਖਣ ਵਾਲੇ ਜਿਹੜੇ ਸਾਡੇ ਸਰੋਤੇ ਹੈਗੇ ਆ ਜਾਂ ਸਿੱਖ ਧਰਮ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਆ, ਉਸ ਚੀਜ਼ ਨੂੰ ਲੈ ਕੇ ਅਸੀਂ, ਇਸ ਸਬਜੈਕਟ ਨੂੰ ਲੈ ਕੇ ਅਸੀਂ ਅੱਜ ਜਿਹੜੀ ਵੀਡੀਓ ਬਣਾ ਰਹੇ ਹੈਗੇ ਆ। ਅਗਲੇ ਦਸ ਪੰਦਰਾਂ ਮਿੰਟ ਲਗਾਤਾਰ ਤੁਸੀਂ ਜੁੜੇ ਰਹੋ। ਮੁੱਦਾ ਕਾਫੀ ਗੰਭੀਰ ਹੈਗਾ, ਇਸ ਤੇ ਅਸੀਂ ਵਿਚਾਰ ਚਰਚਾ ਕਰਾਂਗੇ। ਮੁੱਦਾ ਕੀ ਹੈਗਾ? ਮੁੱਦਾ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ। ਬੀਤੇ ਦੋ ਦਸੰਬਰ, ਦੋ ਸਤੰਬਰ, ਜਿਹੜਾ ਅੱਜ ਆਪਾਂ ਗੱਲ ਕਰਦੇ ਹਾਂ ਚਾਰ ਸਤੰਬਰ, ਦੋ ਸਤੰਬਰ ਨੂੰ ਜਿਹੜਾ ਵਡਭਾਗ ਸਿੰਘ ਹੈ, ਵਡਭਾਗ ਰਾਏ, ਉਹਨਾਂ ਦਾ ਜਨਮ ਦਿਨ ਮਨਾਇਆ ਗਿਆ। ਸਿੱਖ ਤਾਂ ਨਹੀਂ ਕਹਿ ਸਕਦੇ, ਕੁਝ ਲੋਕਾਂ ਦੁਆਰਾ ਜਾਂ ਉਹਨਾਂ ਨੂੰ ਜਿਹੜੇ ਬਾਬਾ ਮੰਨਦੇ ਆ, ਗੁਰੂ ਮੰਨਦੇ, ਉਹਨਾਂ ਦੁਆਰਾ ਜਿਹੜਾ ਵਡਭਾਗ ਸਿੰਘ ਦਾ ਜਨਮ ਦਿਹਾੜਾ ਮਨਾਇਆ ਗਿਆ। ਹਾਲਾਂਕਿ ਜਿਹੜਾ ਸਿੱਖੀ ਨੂੰ ਸੰਬੰਧਿਤ ਜਿਹੜੇ ਹੈਗੇ ਆ, ਸਿੱਖ ਧਰਮ ਨਾਲ ਸੰਬੰਧਿਤ ਹੈਗੇ ਆ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਲੜ ਲਾਇਆ ਗਿਆ ਸੀ ਗੁਰੂ ਗੋਬਿੰਦ ਸਿੰਘ ਦੁਆਰਾ। ਔਰ ਜੇਕਰ ਆਪਾਂ ਗੱਲ ਕਰਦੇ ਆ, ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰਾ ਜਿਹੜਾ ਸਿੱਖ ਰਹਿਤ ਮਰਿਆਦਾ ਵਿੱਚ ਨਿਗਾਰ ਆ ਰਿਹਾ, ਔਰ ਇਸ ਚੀਜ਼ ਨੂੰ ਲੈ ਕੇ ਇੱਕ ਵੱਡਾ ਵਿਵਾਦ ਪਿਛਲੇ ਦੋ ਤਿੰਨ ਦਿਨ ਦੇ ਵਿੱਚ ਰਿਹਾ ਹੈਗਾ ਵਡਭਾਗ ਸਿੰਘ ਦਾ ਜਿਹੜਾ ਜਨਮ ਦਿਹਾੜਾ ਮਨਾਉਣ ਨੂੰ ਵਾਸਤੇ। ਪਿੰਡਾਂ ਦੇ ਵਿੱਚ ਬੜੇ ਵਿਵਾਦ ਹੋਏ ਆ, ਕੁਝ ਕਾਫੀ ਵੀਡੀਓਜ਼ ਆਈਆਂ ਉਹਦੇ ਵਿੱਚ। ਪਟਿਆਲੇ ਜ਼ਿਲ੍ਹੇ ਦੀ ਗੱਲ ਕਰਦੇ ਹਾਂ, ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰਦੇ ਹਾਂ ਅਸੀਂ, ਕਾਫੀ ਵਿਵਾਦ ਉੱਥੇ ਸਾਹਮਣੇ ਆਏ ਹੈਗੇ ਆ। ਔਰ ਜੇਕਰ ਆਪਾਂ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰਦੇ ਹਾਂ ਤੇ ਫਿਰੋਜ਼ਪੁਰ ਦੇ ਵਿੱਚ ਵੀ ਜਿਹੜਾ ਸਿੱਖ ਧਰਮ ਨਾਲ ਸੰਬੰਧਿਤ ਜਿਹੜੀਆਂ ਕੋਈ ਵੀ ਸੰਸਥਾਵਾਂ ਹੈਗੀਆਂ, ਕਾਫੀ ਸੰਸਥਾਵਾਂ ਹੈਗੀਆਂ, ਉਹਦੇ ਵਿੱਚ ਆਪਾਂ ਖਾਸ ਤੌਰ ਤੇ ਗੱਲ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਹਮੇਸ਼ਾ ਗੁਰੂ ਦਾ ਮਾਣ ਬਹਾਲ ਰੱਖਣ ਵਾਸਤੇ, ਸਿੱਖ ਰਹਿਤ ਮਰਿਆਦਾ ਨੂੰ ਮਰਿਆਦਾ ਤੇ ਪਹਿਰਾ ਜਿਹੜਾ ਕਾਇਮ ਰੱਖਣ ਵਾਸਤੇ, ਜਿਹੜਾ ਗੁਰੂ ਦਾ ਆਦਰ ਮਾਣ ਸਤਿਕਾਰ ਬਹਾਲ ਰੱਖਣ ਵਾਸਤੇ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦੇ ਕਿਸੇ ਵੀ ਕੋਨੇ ਤੇ ਪਹੁੰਚ ਜਾਂਦੀ ਹੈ, ਦੂਸਰੀਆਂ ਦੂਸਰੇ ਰਾਜਾਂ ਵਿੱਚ ਪਹੁੰਚ ਜਾਂਦੀ ਹੈਗੀ। ਫਿਰੋਜ਼ਪੁਰ ਤੋਂ ਮੇਰੇ ਨਾਲ ਭਾਈ ਲਖਵੀਰ ਸਿੰਘ ਮਾਲਮ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਮੌਜੂਦ ਹੈਗੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ,
ਭਾਈ ਸਾਹਿਬ ਜੀ, ਆਪਾਂ ਗੱਲ ਵਡਭਾਗ ਸਿੰਘ ਦਾ ਜਿਹੜਾ ਪਿਛਲੇ ਦਿਨਾਂ ਜਨਮ ਦਿਨ ਮਨਾਇਆ ਗਿਆ, ਉਹਦੇ ਤੇ ਲੈ ਕੇ ਸਿੱਖ ਧਰਮ ਦੇ ਵਿੱਚ ਕਾਫੀ ਰੋਸ ਹੈਗਾ, ਉਸ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ ਭਾਈ ਸਾਹਿਬ ਜੀ, ਗੱਲ ਹੈਗੀ ਜਿਹੜਾ ਵਡਭਾਗ ਸਿੰਘ ਆ, ਇਹ ਧੀਰਮਲ ਦੀ ਪੰਜਵੀਂ ਗੱਦੀ ਦਾ ਵਾਰਸ ਆ।
ਹੂੰ
ਧੀਰਮਲ ਉਹ ਸੀ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਤੇ ਕਿੰਨੇ ਗੋਲੀ ਚਲਾਈ ਸੀ। ਗੁਰੂ ਤੇਗ ਬਹਾਦਰ ਸਾਹਿਬ ਜਦੋਂ ਭਾਈ ਮੱਖਣ ਸ਼ਾਹ ਲੁਬਾਣੇ ਨਾਲ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਆਏ ਤੇ ਇਹਨੇ ਛੀਨੇ ਮਸੰਦ ਤੋਂ ਗੁਰੂ ਸਾਹਿਬ ਤੇ ਗੋਲੀ ਚਲਾਤੀ ਸੀ।
ਹੂੰ ਹੂੰ ਹੂੰ
ਤੇ ਉਦੋਂ ਬਾਅਦ ਇਹ ਆ ਗਏ ਕਰਤਾਰਪੁਰ, ਕਿੰਨੇ ਆ ਧੀਰਮੱਲੀਆਂ ਦੀ ਸਾਰੀ ਗੱਦੀ ਕਰਤਾਰ ਕਰਤਾਰਪੁਰ ਆ ਗਏ।
ਹੂੰ
ਤੇ ਕਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਗਏ ਤੇ ਸਾਬੋ ਤਲਵੰਡੀ ਪਹੁੰਚੇ ਭਾਈ ਡੱਲੇ ਕੋਲ।
ਹੂੰ
ਤੇ ਗੁਰੂ ਸਾਹਿਬ ਨੇ ਕਿਹਾ ਵੀ ਆਪਾਂ ਬਾਣੀ ਵਿਚਾਰਨ ਕਰਨੀ ਹੈ ਤੇ ਆਪਣਾ ਸਰੂਪ ਕਰਾ ਤੇ ਲੈ ਕੇ ਆਓ ਉੱਥੇ ਧੀਰਮੱਲਿਆਂ ਕੋਲੋਂ।
ਹੂੰ
ਗੁਰੂ ਸਾਹਿਬ ਨੇ ਸਿੰਘ ਭੇਜੇ ਤੇ ਧੀਰਮੱਲਿਆਂ ਨੇ ਇਹ ਜਵਾਬ ਦਿੱਤਾ ਅੱਗੋਂ ਵੀ ਜੇ ਗੁਰੂ ਤੇ ਆਪਦੀ ਤਿਆਰ ਬਾਣੀ ਆਪਦੀ ਲਿਖ ਲਵੇ।
ਹੂੰ
ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਨੀ ਸਿੰਘ ਨੂੰ ਲਿਖਾਰੀ ਲਾ ਕੇ ਬਾਬਾ ਦੀਪ ਸਿੰਘ ਨੂੰ ਲਿਖਾਰੀ ਲਾ ਕੇ ਤੇ ਗੁਰੂ ਗ੍ਰੰਥ ਸਾਹਿਬ ਸੰਪੂਰਨ ਕਰਾਇਆ, ਜਿਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਰਜ ਕੀਤੀ ਗਈ।
ਹੂੰ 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 ਹੂੰ
ਉਹੀ ਧੀਰਮੱਲ ਦਾ ਇਹ ਇਹਦਾ ਪੰਜਵੀਂ ਪੀੜ੍ਹੀ ਦਾ ਵਾਰਸ ਵਡਭਾਗ ਸਿੰਘ, ਜਿਹੜਾ ਇੱਥੇ ਗੁਰਦੁਆਰਾ ਥੰਮ ਸਾਹਿਬ ਰਹਿੰਦਾ ਸੀਗਾ ਤੇ ਉੱਥੇ ਕਿਸੇ ਟਾਈਮ ਤੇ ਜਲੰਧਰ ਦੇ ਨਾਸਰ ਅਲੀ ਨੇ ਹਮਲਾ ਕਰਤਾ, ਗੁਰਦੁਆਰਾ ਉੱਥੇ ਬੇਅਦਬੀ ਕਰਤੀ ਤੇ ਵਡਭਾਗ ਰਾਏ ਸੀ ਉਦੋਂ, ਤੇ ਭਾਈ ਜੱਸਾ ਸਿੰਘ ਆਹਲੂਵਾਲੀਆ ਤੇ ਸਿੰਘ ਕਾਨੂੰਮਾਨ ਸ਼ੰਮ 'ਚ ਰਹਿੰਦੇ ਸੀ, ਉਹਨਾਂ ਕੋਲ ਆਇਆ ਤੇ ਸਿੰਘਾਂ ਨੇ ਇਹਨੂੰ ਅੰਮ੍ਰਿਤ ਛਕਾਇਆ ਤੇ ਵਡਭਾਗ ਸਿੰਘ ਬਣ ਗਿਆ ਇਹ।
ਹੂੰ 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 ਹੂੰ
ਫਿਰ ਜਦੋਂ ਇਹਨੇ ਉੱਥੇ ਬਾਅਦ ਵਿੱਚ ਫਿਰ ਕਦੋਂ ਮੁਗਲਾਂ ਨੇ ਹਮਲਾ ਕਰਤਾ ਤੇ ਬਾਅਦ ਵਿੱਚ ਇਹਨੂੰ ਖਾਲਸੇ ਪੰਥ ਨੇ ਪੰਥ ਤੋਂ ਛੇਕਤਾ ਅਕਾਲ ਤਖਤ ਸਾਹਿਬ ਤੋਂ।
ਹੂੰ ਹਾਂਜੀ ਹਾਂਜੀ ਹਾਂਜੀ।
ਫਿਰ ਉਹ ਇਹ ਉੱਥੇ ਪਹਾੜਾਂ 'ਚ ਜਾ ਕੇ ਇਹਦੀ ਮੌਤ ਹੋ ਗਈ।
ਹੂੰ ਹੂੰ
ਫਿਰ ਉਸ ਤੋਂ ਬਾਅਦ ਛੇਕਿਆ ਹੀ ਹੋਇਆ ਹੈ। ਇਹ ਕੱਲ੍ਹ ਆਪਣੇ ਪੰਜਾਬ ਦੇ ਵਿੱਚ ਮੈਂ ਕਹਾਂਗਾ ਵੀ ਅੱਗੇ ਕਦੀ ਏਡੇ ਵੱਡੇ ਲੈਵਲ ਤੇ ਉਹਦਾ ਵਡਭਾਗ ਸਿੰਘ ਦਾ ਕਦੀ ਜਨਮ ਦਿਨ ਨਹੀਂ ਮਨਾਇਆ ਸੀ।
ਹੂੰ
ਇਹ ਸਾਡੀਆਂ ਜਿਹੜੀ ਵਿਰੋਧੀ ਤਾਕਤਾਂ ਨੇ, ਇਹ ਕਦੀ ਡੇਰਾ ਸਰਸੇ ਨੂੰ ਦਿਸ਼ਾ ਕਰਦੀਆਂ ਨੇ, ਕਦੀ ਡੇਰਾ ਨੂਰਮਹਿਲ ਨੂੰ ਦਿਸ਼ਾ ਕਰਦੀਆਂ ਨੇ, ਹੋਰ ਡੇਰਿਆਂ ਨੂੰ, ਵੱਖ-ਵੱਖ ਡੇਰਿਆਂ ਨੂੰ ਸਿੱਖਾਂ ਦੇ ਖਿਲਾਫ ਇਹ ਦਿਸ਼ਾ ਕਰਦੀਆਂ ਰਹਿੰਦੀਆਂ ਨੇ, ਜਿਹੜੀ ਸਿੱਖ ਵਿਰੋਧੀ ਤਾਕਤਾਂ ਨੇ।
ਹੂੰ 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 ਹਾਂਜੀ।
ਪਰ ਐਤਕੀ ਇਹਨਾਂ ਨੂੰ ਹੋਰ ਕੋਈ ਮੁੱਦਾ ਨਹੀਂ ਲੱਭਾ ਤਾਂ ਐਤਕੀ ਮੁੱਦਾ ਚੁੱਕ ਲਿਆ ਇਹਨਾਂ ਵਡਭਾਗ ਸਿੰਘ ਦਾ।
ਹੂੰ
ਵੀ ਉਹਦਾ ਐਡੇ ਵੱਡੇ ਲੈਵਲ ਤੇ ਜਨਮ ਦਿਨ ਮਨਾਉਣਾ, ਪੰਜਾਬ ਦੇ ਕਿਹੜੇ ਕਥਾਵਾਚਕ, ਰਾਗੀ, ਢਾਡੀ ਕਿਹੜੇ ਪੰਥ ਨੂੰ ਬਿਲੋਂਗ ਕਰਦੇ ਨੇ, ਜਿਹੜੇ ਕਿ ਆਪਣੇ ਆਪ ਸੰਤ ਵੀ ਕਹਾਉਂਦੇ ਨੇ।
ਹੂੰ ਹੂੰ ਹੂੰ
ਸਾਡੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਹੀ ਤਿੰਨ ਚਾਰ ਥਾਂ ਤੇ ਆਏ ਨੇ। ਫਿਰੋਜ਼ਪੁਰ ਸ਼ਹਿਰ ਇੱਕ ਬੇਅੰਤ ਬਾਬਾ ਹੈ, ਉੱਥੇ ਆਪਣਾ ਉਹ ਕਿਹੜਾ ਗੁਲਾਬ ਸਿੰਘ ਚਮਕੌਰ ਸਾਹਿਬ ਵਾਲਾ ਉਹ ਵੀ ਆਇਆ ਹੈ।
ਹੂੰ ਹੂੰ
ਉੱਥੇ ਹੋਰ ਵੀ ਨਿਹੰਗ ਸਿੰਘ ਜਥੇਬੰਦੀਆਂ ਵੀ ਆਈਆਂ ਨੇ।
ਹੂੰ
ਇੱਕ ਉੱਥੇ ਹੋਰ ਬਲਵਿੰਦਰ ਸਿੰਘ ਆ ਆਪਣੇ ਨਿਜ਼ਾਮਦੀਨ ਦੀ ਬਸਤੀ, ਉੱਥੇ ਵੀ ਅਮਰਜੀਤ ਕਥਾ ਆਪਣੇ ਰਾਗੀ ਨਾਨਕਸਰੀਏ ਬੜੇ ਆਏ ਨੇ।
ਹੂੰ ਹੂੰ
ਤੇ ਇੱਕ ਇੱਧਰ ਸੋਢੀ ਵਾਲਾ ਪਿੰਡ ਜੀਰੇ ਲਾਗੇ, ਉੱਥੇ ਵੀ ਇਹਨਾਂ ਮਨਾਇਆ ਤੇ ਉੱਥੇ ਵੀ ਆਪਣਾ ਜੋਨੀ ਬਾਬਾ, ਆਪਣਾ ਪਿਆਰਾ ਸਿੰਘ, ਹੋਰ ਬੜੇ ਨਿਰੰਜਨ ਸਿੰਘ, ਬੜੇ ਕਥਾਵਾਚਕ ਆਏ ਨੇ।
ਅੱਛਾ। ਅੱਛਾ ਜੀ।
ਇੱਥੇ ਸਾਡੇ ਇੱਕ ਸੋਢੇ ਵਾਲੇ ਜਾਈਏ ਸ਼ੈਲਰਾਂ ਦੇ ਵਿੱਚ, ਇੱਕ ਇੱਥੇ ਪਿੰਡ ਆਪਣੇ ਆਲੇ ਵਾਲੇ 'ਚ ਮਨਾਇਆ ਗਿਆ, ਕਈ ਥਾਵਾਂ ਤੇ ਮਨਾਇਆ ਗਿਆ ਜਾਣੀ ਕਿ ਫਿਰੋਜ਼ਪੁਰ ਇਕੱਲੇ ਗੱਲ ਕਰੀਏ, ਮੈਂ ਪਿਛਲੇ ਦਿਨੀ ਲਿਖ ਕੇ ਡੀਸੀ ਫਿਰੋਜ਼ਪੁਰ ਨੂੰ, ਆਪਣਾ ਐਸਐਸਪੀ ਫਿਰੋਜ਼ਪੁਰ ਨੂੰ ਦਰਖਾਸਤ ਦਿੱਤੀ ਵੀ ਆ ਸਾਡੇ ਸਿੱਖ ਧਰਮ ਦੇ ਖਿਲਾਫ ਆ, ਸਾਡੇ ਅਕਾਲ ਤਖਤ ਸਾਹਿਬ ਹੁਕਮਨਾਮਾ ਜਾਰੀ ਆ, ਸਾਡੀ ਸਿੱਖ ਰਹਿਤ ਮਰਯਾਦਾ 'ਚ ਲਿਖਿਆ ਹੋਇਆ ਵੀ ਧੀਰਮਲੀਆ ਨਹੀਂ ਵਰਤਣਾ।
ਹੂੰ, ਜੇਕਰ ਫਿਰੋਜ਼ਪੁਰ ਦੀ ਇਕੱਲੇ ਦੀ ਗੱਲ ਕਰ। ਹੂੰ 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 ਹੂੰ
ਤੇ ਧੀਰਮਲ ਦੀ ਪੰਜਵੀਂ ਗੱਦੀ ਦਾ ਵਾਰਸ ਆ ਇਹ ਕਿਹੜਾ ਵਡਭਾਗ ਸਿੰਘ ਆ।
ਹੂੰ ਹੂੰ
ਆ ਮੇਰੇ ਕੋਲ ਸਿੱਖ ਰਹਿਤ ਮਰਯਾਦਾ ਪਈ ਆ, ਆ ਤੁਸੀਂ ਪੜ੍ਹ ਸਕਦੇ ਹੋ ਵੀ ਆ ਵੇਖਿਓ, ਧੀਰਮਲੀਏ ਮੀਣੇ ਮਸਾਨ ਨਾਲ ਨਹੀਂ ਵਰਤਣਾ, ਆ ਅਕਾਲ ਤਖਤ ਤੋਂ ਪ੍ਰਮਾਣਿਤ ਰਹਿਤ ਮਰਯਾਦਾ ਹੈ।
ਹੂੰ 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 ਹੂੰ
ਦੂਸਰੀ ਗੱਲ, ਇਹ ਕਿਹੜੇ ਦੇ ਕੋਈ ਚੇਲੇ ਨੇ ਕਿਵੇਂ ਕੋਈ ਕਥਾਵਾਚਕ ਵੀ ਗਲਤ ਸਿੱਖੀ ਦਾ ਪ੍ਰਚਾਰ ਕਰਕੇ ਗਲਤ ਸਾਖੀਆਂ ਦਾ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਹੂੰ
ਉਹ ਗੱਲ ਕਰ ਰਹੇ ਸੀ ਵੀ ਇਹ ਖਾਲਸੇ ਪੰਥ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਿੱਚ ਰਲਾ ਲਿਆ ਸੀ।
ਹੂੰ
ਕੱਲ ਇੱਕ ਦੂਜਾ ਵੀ ਕਹਿ ਰਿਹਾ ਸੀ, ਆਪਣਾ ਗੁਲਾਬ ਸਿੰਘ ਕਹਿ ਰਿਹਾ ਸੀ, ਇੱਕ ਹੋਰ ਇੱਕ ਬੜੇ ਮੈਂ ਸੁਣੇ ਕੱਲ ਦੇ ਵੀ ਸਾਰੇ ਕੋਰਾ ਹੀ ਝੂਠ ਮਾਰੀ ਜਾਂਦੇ, ਕੋਰਾ ਹੀ ਝੂਠ ਮਾਰੀ ਜਾਂਦੇ ਆ।
ਹੂੰ ਹੂੰ
ਸਾਡੀ ਸਿੱਖ ਰਹਿਤ ਮਰਜ਼ਾਦਾ ਸਾਡੇ ਵੱਡਿਆਂ ਨੇ, ਬਜ਼ੁਰਗਾਂ ਨੇ ਖੂਨ ਡੋਲਿਆ।
ਹੂੰ
ਕਿਤੋਂ ਮਹੰਤਾਂ ਨੂੰ ਇੱਥੋਂ ਕੱਢਿਆ, ਪਹਿਲੋਂ ਦਰਬਾਰ ਸਾਹਿਬ ਤੋਂ ਕੱਢਿਆ, ਫਿਰ ਤਰਨਤਾਰਨ ਯਾਦ ਕਰਾਇਆ।
ਹੂੰ
ਉੱਥੇ ਸਾਡੇ ਤਰਨਤਾਰਨ ਦੋ ਸਿੰਘ ਸ਼ਹੀਦ ਹੋਏ। ਫਿਰ ਨਨਕਾਣਾ ਸਾਹਿਬ ਦਾ ਨਰੈਣੂ ਮਹੰਤ ਕਿਹੜਾ ਉੱਥੇ ਸ਼ਰਾਬਾਂ ਪੀਂਦਾ ਸੀ ਤੇ ਬਹੁਤ ਬਦਫੈਲੀਆਂ ਕਰਦਾ ਸੀ ਨਨਕਾਣਾ ਸਾਹਿਬ ਦੇ ਵਿੱਚ, ਤੇ ਅੰਮ੍ਰਿਤਧਾਰੀ ਨੂੰ ਇਸ਼ਨਾਨ ਵੀ ਕਰਨ ਦੇ ਸਰੋਵਰ ਦੇ ਵਿੱਚ।
ਹਾਂਜੀ
ਉਹਨੂੰ ਵੀ ਉੱਥੇ ਭਾਈ ਲਛਮਣ ਸਿੰਘ ਧਾਰੋਵਾਲ ਵਰਗਿਆਂ ਨੇ ਜੰਡਾਂ ਨਾਲ ਬੰਨ੍ਹ ਕੇ ਸਾੜੇ ਗਏ ਤੇ ਸ੍ਰੀ ਆਪਣਾ ਨਨਕਾਣਾ ਸਾਹਿਬ ਨੂੰ ਯਾਦ ਕਰਾਇਆ।
ਹਾਂਜੀ
ਉਸ ਤੋਂ ਬਾਅਦ ਖਾਲਸਾ ਪੰਥ ਇਕੱਠਾ ਹੁੰਦਾ ਤੇ ਉੱਨੀ ਸੌ ਪੱਚੀ 'ਚ ਸ਼੍ਰੋਮਣੀ ਕਮੇਟੀ ਐਕਟ ਬਣਦਾ ਹੈ। ਉਸ ਤੋਂ ਬਾਅਦ ਸਿੱਖ ਰਹਿਤ ਮਰਜ਼ਾਦਾ ਦੀ ਗੱਲ ਹੁੰਦੀ ਹੈ।
ਹਾਂਜੀ
ਸਿੱਖ ਰਹਿਤ ਮਰਜ਼ਾਦਾ ਦੇ ਵੱਖੋ ਵੱਖ ਵਿਦਵਾਨਾਂ ਨੂੰ ਖਰੜੇ ਭੇਜੇ ਜਾਂਦੇ ਆ। ਕਹਿੰਦੇ ਇੱਕ ਵਿਦਵਾਨ ਸਾਡੇ ਫਿਰੋਜ਼ਪੁਰ ਦਾ ਵੀ ਹੁੰਦੇ ਸਿੱਖ ਰਹਿਤ, ਉਹਨੇ ਵੀ ਆਪਦਾ ਸੁਝਾਅ ਦਿੱਤਾ ਹੋਇਆ ਹੈ।
ਹਾਂਜੀ ਹਾਂਜੀ
ਉਹ ਸਿੱਖ ਰਹਿਤ ਮਰਜ਼ਾਦਾ ਜਿਹੜਾ ਸਹੀ ਲਫ਼ਜ਼ਾਂ ਲਿਖਿਆ ਵੀ ਨਰੈਣੂਆਂ ਨਾਲ ਜਾਂ ਧੀਰਮਲਿਆਂ ਨਾਲ, ਖਾਲਸੇ ਪੰਥ ਨੇ ਧੀਰਮਲਿਆਂ ਨਾਲ ਬਿਲਕੁਲ ਹੀ ਸਾਂਝ ਨਹੀਂ ਰੱਖਣੀ। ਮੀਣੇ ਮਸੰਦ ਧੀਰਮਲੀਏ, ਕੁੜੀ ਮਾਰ ਨੜੀ ਮਾਰ ਤੇ ਕਿਹੜੇ ਗੰਗੂ ਸ਼ਾਹੀਏ ਰਾਮ ਰਾਈਏ, ਇਹਨਾਂ ਨਾਲ ਸਿੱਖਾਂ ਨੇ ਬਿਲਕੁਲ ਨਹੀਂ ਵਰਤਣਾ।
ਹੂੰ
ਸਾਨੂੰ ਅੰਮ੍ਰਿਤ ਛਕਾਉਂਦੇ ਆ, ਵਡਭਾਗ ਸਿੰਘ ਸ਼ਰੇਆਮ ਕਹਿੰਦੇ ਪੰਜ ਪਿਆਰੇ।
ਹਾਂਜੀ
ਕਦੋਂ ਸਿੱਖ ਰਹਿਤ ਮਰਜ਼ਾਦਾ ਇਹ ਗੱਲ ਲਿਖੀ ਹੋਈ ਆ ਵੀ ਧੀਰ ਮੱਲ, ਤੇ ਕਦੋਂ ਸਾਨੂੰ ਪੰਜ ਪਿਆਰੇ ਚਾਹੇ ਅਕਾਲ ਤਖਤ ਸਾਹਿਬ ਛਕੀਏ ਚਾਹੇ ਵਜੀਦਪੁਰ ਦੇ ਕੋਈ ਵੀ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਨੇ, ਉਹ ਖਾਸ ਕਰਕੇ ਕਹਿੰਦੇ ਵੀ ਧੀਰ ਆਪਣੇ ਵਡਭਾਗੀਆਂ ਨਾਲ ਨਹੀਂ ਵਰਤਣਾ।
ਹਾਂਜੀ ਹਾਂਜੀ ਹੂੰ ਬਿਲਕੁਲ ਜੀ ਬਿਲਕੁਲ।
ਉਹ ਉਸ ਟਾਈਮ ਵਡਭਾਗ ਪੰਜ ਪਿਆਰੇ ਮਾਏ ਹਜ਼ੂਰੀ 'ਚ ਸਾਨੂੰ ਵਡਭਾਗੀਆ ਸ਼ਬਦ ਇਸਤੇਮਾਲ ਕਰਦੇ ਆ।
ਸ਼ਾਇਦ ਸਾਡੇ ਹੁਕਮਨਾਮੇ 'ਚ ਵੀ ਸ਼ਾਇਦ ਇਹ-
ਹੁਕਮਨਾਮੇ ਯਾਰੀ, ਪਰ ਉਹ ਸਾਨੂੰ ਅੰਮ੍ਰਿਤ ਛਕਾਉਂਦੇ ਸਿੱਖ ਨੂੰ ਪੰਜ ਪਿਆਰੇ, ਉਦੋਂ ਵਡਭਾਗੀਆ ਸ਼ਬਦ ਇਸਤੇਮਾਲ ਕਰਦੇ ਆ ਵੀ ਸਿੱਖ ਨੇ ਵਡਭਾਗੀਆਂ ਨਾਲ ਬਿਲਕੁਲ ਸਾਂਝ ਨਹੀਂ ਕਰਨੀ, ਆ ਧੀਰ ਮੱਲੀਆਂ ਨਾਲ ਨਹੀਂ ਵਰਤਣਾ।
ਹਾਂਜੀ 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 ਹੂੰ
ਗੰਗੂ ਸ਼ਾਹੀਏ ਰਾਮ ਰਾਏ, ਕਿਹੜੇ ਰਾਮ ਰਾਏ ਕਹਿੰਦੇ ਗੁਰਬਾਣੀ ਦੁੱਖ ਬਦਲੀ ਸੀ, ਗੁਰੂ ਹਰਿ ਸਾਹਿਬ ਦਾ ਪੁੱਤਰ ਸੀ ਵੱਡਾ, ਤੇ ਉਹਨੇ ਕਿਹਾ ਕਿੱਧਰ ਨੂੰ ਮੂੰਹ ਹੁੰਦਾ ਚਲਾ ਜਾ ਤੇ ਸਾਡੇ ਮੱਥੇ ਉਹਦਾ ਵੀ ਨਾਂ ਜ਼ਿਕਰ ਵਿੱਚ।
ਹੂੰ ਹੂੰ ਹੂੰ
ਗੰਗੂ ਉਹ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ ਫੜਾਇਆ ਸੀ, ਮਾਤਾ ਗੁਜਰ ਕੌਰ ਸੀ ਆਪਣਾ ਫੜਾਇਆ ਸੀ, ਉਹ ਗੰਗੂ ਨਾਲ ਨਹੀਂ ਵਰਤਣਾ।
ਮਸੰਦਾ ਨਾਮ ਇਸ ਤਰ੍ਹਾਂ ਦੀ।
ਮਸੰਦ ਕਿਹੜੇ ਮਸੰਦ ਸਾਡੇ ਮੀਣੇ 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 ਮਸੰਦਾ ਜੀ ਆ ਗਏ, ਪਿਰਥੀ ਚੰਦ, ਪਿਰਥੀ ਚੰਦ ਦੀ ਔਲਾਦ ਕਿਹੜੇ ਮਿਹਰਬਾਨ, ਉਹਨਾਂ ਸਿੱਖਾਂ ਨੇ ਮੀਣਿਆਂ ਵਾਲਿਆਂ ਦੀ ਸਾਂਝ ਕਰਨੀ।
ਠੀਕ ਹੈ ਜੀ। ਹੂੰ ਠੀਕ ਹੈ।
ਇਹ ਸਾਨੂੰ ਸਾਰਾ ਸਾਡੇ ਗੁਰੂ ਸਾਹਿਬ ਸਾਡੇ ਬਜ਼ੁਰਗਾਂ ਨੇ ਸਾਨੂੰ ਸਿੱਖ ਰਹਿਤ ਮਰਜ਼ਾਦਾ ਦਿੱਤੀ ਆ, ਇਹਨੇ ਜ਼ਿਕਰ ਕੀਤਾ, ਹਰ ਗੱਲ ਦਾ ਜ਼ਿਕਰ ਕੀਤਾ। ਸਾਨੂੰ ਕਦੋਂ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਨੇ, ਉਹ ਗੱਲ ਸਾਨੂੰ ਦਰਦ ਕਰਾਉਂਦੇ ਆ ਸਿੱਖ ਨੂੰ।
ਹਾਂਜੀ ਹਾਂਜੀ
ਇੰਨਾ ਕੁਛ ਹੋਣ ਬਾਕੀ ਸਿੱਖ ਦਾ ਜਨਮ ਤੋਂ ਲੈ ਕੇ ਮਰਨ ਤੱਕ ਸਾਨੂੰ ਜੀਵਨ ਸਾਡਾ ਦੱਸਿਆ ਜਾਂਦਾ ਤੇ ਕਿਹਨਾਂ ਨਾਲ ਵਰਤਣਾ ਕਿਹਨਾਂ ਨਹੀਂ ਵਰਤਣਾ, ਸਿੱਖ ਨੇ ਕੀ ਖਾਣਾ ਹੈ, ਕੀ ਸਿੱਖ ਨੇ ਪਹਿਨਣਾ, ਸਾਰਾ ਕੁਝ ਸਾਨੂੰ ਦੱਸਿਆ ਜਾਂਦਾ ਹੈ।
ਰਹਿਤ ਮਰਿਆਦਾ। ਹਾਂਜੀ ਹਾਂਜੀ
ਪਰ ਇਹ ਤੋਂ ਬਾਵਜੂਦ ਹੋਣ ਤੋਂ ਬਾਅਦ ਵੀ ਇਹ ਇਹ ਵਡਭਾਗ ਸਿੰਘ ਨੂੰ ਦਿਸ਼ਾ ਕਰ ਰਹੇ ਨੇ।
ਹਾਂਜੀ
ਮੈਂ ਉਹਨੂੰ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਵੀ ਅਪੀਲ ਕਰਾਂਗਾ ਤੁਹਾਡੇ ਰਾਹੀਂ ਵੀ ਸਿੰਘ ਸਾਹਿਬ, ਪੰਥ ਦੇ ਸਿੱਖ ਰਹਿਤ ਮਰਜ਼ਾਦਾ ਦੀ ਸ਼ਰੇਆਮ ਧੱਜੀਆਂ ਉੱਡ ਰਹੀਆਂ ਨੇ, ਪਰ ਇਹਦੇ ਤੇ ਤੁਸੀਂ ਗੌਰ ਕਰੋ, ਪੰਥ ਨੂੰ ਇਕੱਠਾ ਕਰਕੇ ਜੇ ਇਹਨੂੰ ਇਹ ਕਿਹੜਾ ਸਵਰਨਜੀਤ ਸਿੰਘ ਦੀ ਗੱਲ ਕਰਦੇ, ਕਈ ਸਵਰਨਜੀਤ ਦੀ ਉਦਾਹਰਨ ਦਿੰਦੇ ਵੀ ਉਹ ਚੱਲ ਕੇ ਆਇਆ ਸੀ ਅਕਾਲ ਤਖਤ ਸਾਹਿਬ ਤੇ, ਉਹਦਾ ਵੀ ਹੁਕਮਨਾਮਾ ਮੇਰੇ ਕੋਲ ਹੈਗਾ ਸਵਰਨਜੀਤ ਸਿੰਘ ਦਾ ਵੀ।
ਹਾਂਜੀ ਹਾਂਜੀ ਹੂੰ ਹੂੰ
ਉਹਨੇ ਅਕਾਲ ਤਖਤ ਤੇ ਇਹ ਗੱਲ ਮੰਨੀ ਸੀ ਵੀ ਮੈਂ ਜੋ ਸਿੱਖ ਰਹਿਤ ਮਰਜ਼ਾਦਾ ਨੂੰ ਮੰਨਾਂਗਾ, ਜੋ ਅਕਾਲ ਤਖਤ ਸਾਹਿਬ ਮੈਨੂੰ ਆਦੇਸ਼ ਕਰੇਗਾ ਮੈਂ ਆਪਣਾ ਪੂਰਾ ਨਿਸ਼ਠਾ ਧੰਨ ਗੁਰੂ ਗ੍ਰੰਥ ਸਾਹਿਬ ਰੱਖਾਂਗਾ, ਮੈਂ ਕਿਸੇ ਤਰ੍ਹਾਂ ਦਾ।
ਹੂੰ ਭਾਈ ਸਾਹਿਬ ਜੀ, ਆਪਾਂ ਇਹ ਗੱਲ ਕਰ ਲਈਏ, ਸਿੱਖੀ ਰਹਿਤ ਮਰਿਆਦਾ ਦੀ ਵੀ ਗੱਲ ਕਰ ਲਈਏ, ਸਿੱਖ ਧਰਮ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਾਫੀ ਰੋਸ ਪਾਇਆ ਜਾ ਰਿਹਾ। ਭਾਈ ਸਾਹਿਬ ਜੀ, ਮੈਂ ਤੁਹਾਡੇ ਨਾਲ ਆਖਿਰ ਦੇ ਵਿੱਚ ਇਹ ਗੱਲ ਕਰਨਾ ਚਾਹੂੰਗਾ, ਜਿਹੜਾ ਇਹ ਵਿਵਾਦ ਦਿਨੋਂ ਦਿਨ ਇਹ ਜਿਹੜਾ ਸਿੱਖ ਧਰਮ ਵਿਰੋਧੀ ਤਾਕਤਾਂ ਨੇ, ਇਹ ਦਿਨੋਂ ਦਿਨ ਇਹ ਵੱਧ ਰਿਹਾ ਸਾਰਾ ਕੁਝ, ਇਸ ਇਹ ਸਾਰਾ ਝੰਜਟ ਜਾਂ ਵਿਵਾਦ ਇਹ ਖਤਮ ਫਿਰ ਕਿਸ ਤਰ੍ਹਾਂ ਹੋਊਗਾ ਜੀ?
ਖਤਮ ਵੇਖੋ ਜੀ, ਖਤਮ ਵਿਵਾਦ ਸਿੱਖਾਂ ਨੂੰ ਤਾਂ ਹੈ ਨਹੀਂ ਕੋਈ ਦਾ ਕੋਈ।
ਹੂੰ
ਇਹ ਤਾਂ ਕਿਹੜੇ ਪੰਥ ਵਿਰੋਧੀ ਲੋਕ ਨੇ, ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਭੰਗੌੜੇ ਨੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ, ਕਿੰਨਾਂ ਦਾ ਗੁਰੂ ਗ੍ਰੰਥ ਤੇ ਵਿਸ਼ਵਾਸ ਨਹੀਂ ਗਾ।
ਹੂੰ ਹਾਂਜੀ।
ਉਹ ਲੋਕ ਕਿਹੜੇ ਇਹਨਾਂ ਬਾਬਿਆਂ ਕੋਲ ਜਾਂਦੇ ਆ, ਡੰਮੀਆਂ ਪਖੰਡੀਆਂ ਕੋਲ ਜਾਂਦੇ। ਕੱਲ੍ਹ ਉਹ ਖਾੜੇ ਵਾਲਾ ਕਿੱਡਾ ਵੱਡਾ ਜਲੂਸ ਨਿਕਲਿਆ ਹੁੰਦਾ ਗੁਰਵਿੰਦਰ ਸਿੰਘ ਦਾ, ਕਿਤੇ ਤੇ ਪਹਿਲਾਂ ਮੈਂ ਵੀ ਪਰਚਾ ਕਰਾਇਆ ਸੀਗਾ।
ਹਾਂਜੀ। ਹਾਂਜੀ।
ਤੇ ਇਹੋ ਜਿਹੇ ਬਾਬਿਆਂ ਕੋਲ ਜਾਣ ਨੂੰ ਕੌਮ ਨੂੰ ਸਾਰੀ ਨੂੰ ਅਪੀਲ ਕਰਾਂਗਾ ਵੀ ਸਾਰੀ ਕੌਮ ਧੰਨ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਜੋ ਵੀ ਅਰਦਾਸ ਕਰਨੀ ਹੈ ਗੁਰੂ ਗ੍ਰੰਥ ਸਾਹਿਬ ਚਰਨਾਂ 'ਚ ਕਰੋ। ਦੋ ਜਹਾਨ ਦਾ ਮਾਲਕ ਹੈ, ਜੋ ਵੀ ਤੁਹਾਡੇ ਮੂੰਹ ਮੰਗੀ ਮੁਰਾਦ ਪੂਰੀ ਕਰੇਗਾ। ਤੇ ਡੰਮੀਆਂ ਪਖੰਡੀਆਂ ਕੋਲ ਜਾਓਗੇ ਤੇ ਤੁਹਾਡੀ ਸਾਰੇ ਸਰੀਰਕ ਸ਼ੋਸ਼ਣ ਵੀ ਹੋਣਗੇ, ਤੁਹਾਡੇ ਘਰ ਦਾ ਨੁਕਸਾਨ ਹੀ ਹੋਵੇਗਾ ਤੇ ਗੁਰੂ ਦਾ ਕਿਹੜਾ ਤੁਹਾਡੇ ਤੇ ਭਰੋਸਾ ਵੀ ਉੱਠ ਜਾਏਗਾ।
ਹਾਂਜੀ। ਹਾਂਜੀ।
ਤੇ ਇਹ ਗੱਲ ਕਰਕੇ ਮੈਂ ਸਾਰੀ ਕੌਮ ਨੂੰ ਕਹਿੰਦਾ ਵੀ ਆ ਮੈਂ ਉਹਨਾਂ ਕਾ ਪਰਸੋਂ ਸਾਰੇ ਸਿੰਘਾਂ ਨੂੰ ਕੌਮ ਨੂੰ ਬੇਨਤੀ ਕੀਤੀ ਆ ਵੀ ਮੇਰੇ ਨਾਲ ਸਾਥ ਦਿਓ ਭਾਈ, ਆਪਾਂ ਜਿਹੜਾ ਇਹ ਇਹ ਵਡਭਾਗ ਸਿੰਘ ਦੇ ਚੇਲੇ ਕਿਹੜੇ ਦਿਨੋਂ ਦਿਨ ਵੱਧ ਰਹੇ ਨੇ ਤੇ ਆਪਾਂ ਇਹਨਾਂ ਦੇ ਇਹਨਾਂ ਦੀ ਕਿਹੜੀ ਕਾਨੂੰਨੀ ਕਾਰਵਾਈ ਕਰਕੇ ਤੇ ਇਹਨਾਂ ਦੀ ਕਾਰਵਾਈ ਕਰਾਈਏ।
ਹਾਂਜੀ।
ਇਹ ਜਿਹਨੂੰ ਮਰਜ਼ੀ ਮੰਨਣ, ਇੱਥੇ ਯਾਦ ਹੈ ਕਿ ਰੋਕ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਤੇ ਅਸੀਂ ਇਹ ਕੰਮ ਨਹੀਂ ਹੋਣ ਦਿਆਂਗੇ।
ਹਾਂਜੀ।
ਬੇਸ਼ੱਕ ਸਾਡਾ ਸਰੀਰ ਵੀ ਪੰਥ ਦੇ ਲੇਖੇ, ਅਸੀਂ ਅਰਦਾਸ ਕੀਤੀ ਹੈ ਵੀ ਗੁਰੂ ਸਾਹਿਬ ਸਾਨੂੰ ਕਿਹਾ ਸੀਗਾ ਵੀ ਪੰਥ ਨੂੰ ਲੋੜ ਪਏ ਪੰਜ ਪਿਆਰਿਆਂ ਦੇ ਅੰਮ੍ਰਿਤ ਛਕਾਉਣ ਦੀ ਗੱਲ ਆਖੀ ਸੀ ਵੀ ਜੇ ਸਿਰ ਦੇਣਾ ਤੇ ਸਿਰ ਦੇ ਦੇਣਾ ਹੈ, ਤੇ ਸਾਡਾ ਸਿਰ ਤਾਂ ਕਿਹੜਾ ਗੁਰੂ ਦੀ ਹਾਜ਼ਰ ਆ।
ਹਾਂਜੀ। ਹਾਂਜੀ। ਹਾਂਜੀ।
ਅੱਗੇ ਵੀ ਗੁਰੂ ਨੇ ਬੜੀ ਕਿਰਪਾ ਕੀਤੀ, ਮੋਰਚੇ ਲਾਏ ਆ ਤੇ ਚਲੋ ਉੱਥੇ ਗੁਰੂ ਨੇ ਕੋਈ ਸਵਾਸ ਬਖਸ਼ਿਆ।
ਹਾਂਜੀ।
ਇਸ ਗੱਲ ਦੀ ਕਹਾਂਗੇ ਕੌਮ ਨੂੰ ਵੀ ਭਾਈ ਕਿਤੇ ਵੀ ਕੋਈ ਡੰਮੀ ਪਖੰਡੀ ਪਖੰਡ ਕਰਦਾ ਉਹਦੇ ਖਿਲਾਫ ਆਵਾਜ਼ ਉਠਾਓ ਡਟ ਕੇ, ਤੇ ਗੁਰੂ ਦੇ ਤੇ ਗੁਰੂ ਦੇ ਆੜ ਦੇ ਵਿੱਚ ਪਖੰਡ ਕਰਦਾ ਉਹਨੂੰ ਰੋਕੋ ਤੇ ਉਹਦੇ ਕਾਰਵਾਈ ਕਰਾਓ, ਕਾਨੂੰਨੀ ਕਾਰਵਾਈ ਕਿਹੜੇ ਕਾਨੂੰਨ ਦੇ ਦਾਇਰੇ 'ਚ ਆਉਂਦੀ ਕਰੋ। ਐਸ ਐਸ ਪੀ ਨੂੰ ਪਰਚਾ ਦਿਓ, ਪਹਿਲਾਂ ਲਿਖ ਕੇ ਦਿਓ, ਪ੍ਰਸ਼ਾਸਨ ਨੂੰ, ਡੀ ਸੀ ਨੂੰ ਲਿਖ ਕੇ ਦੇਣ।
ਠੀਕ ਹੈ ਜੀ।
ਤੇ ਐਸ ਨਹੀਂ ਕਰਦੇ ਫਿਰ ਆਪਦੇ ਹੱਥੀਂ ਵੀ ਕਾਰਵਾਈ ਖਾਲਸਾ ਪੰਥ ਨੂੰ ਕਰਨੀ ਆਉਂਦੀ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਉਹਨਾਂ ਦਰਖਾਸਤ ਦੇਣ ਲੱਗੇ ਹਾਂ, ਪਹਿਲਾਂ ਦਿੱਤੀ ਸੀ, ਦੁਬਾਰਾ ਫਿਰ ਦੇ ਦੇਣ ਲੱਗੇ ਹਾਂ।
ਹਾਂਜੀ।
ਤੇ ਜੇ ਨਾ ਫਿਰ ਵੀ ਨਾ ਰੁਕੇ ਫਿਰ ਅਸੀਂ ਆਪਦੇ ਹੱਥੀਂ ਤੁਹਾਨੂੰ ਕਾਰਵਾਈ ਕਰਨੀ ਵੀ ਕਰਨ ਨੂੰ ਵੀ ਤਿਆਰ ਬੈਠੇ ਹਾਂ। ਤੇ ਕਦੇ ਵੀ ਮਨਮਤ ਇੱਥੇ ਨਹੀਂ ਹੋਣ ਦਿਆਂਗੇ ਪੰਜਾਬ ਦੀ ਧਰਤੀ ਤੇ। ਗੁਰੂ ਸਾਹਿਬ ਦੇ ਕਿਹੜੇ ਸਾਨੂੰ ਸਿਧਾਂਤ ਆਉਂਦੇ ਨੇ ਉਹਦਾ ਸ਼ੋਸ਼ਣ ਨਹੀਂ ਹੋਣ ਦਿਆਂਗੇ, ਗੁਰੂ ਦੇ ਸਿਧਾਂਤ ਦਾ ਅਸੀਂ ਕਦੇ ਵੀ ਸ਼ੋਸ਼ਣ ਨਹੀਂ ਹੋਣ ਦਿਆਂਗੇ।
ਹਾਂਜੀ।
ਤੇ ਡੰਮੀ ਪਖੰਡੀ ਉਹ ਬੇਸ਼ੱਕ ਆਜ਼ਾਦੀ ਲੈਵਲ ਤੇ ਕੁਛ ਮਰਜ਼ੀ ਕਰਨ, ਫਿਰ ਕਿਹੜਾ ਧੰਨ ਗੁਰੂ ਗ੍ਰੰਥ ਦੀ ਆੜ ਵਿੱਚ ਤੇ ਕਿਹੜੇ ਰਾਗੀ ਢਾਡੀ ਪੰਥ ਦਾ ਖਾਂਦੇ ਨੇ, ਚਾਹੇ ਉਹ ਹੋਵੇ ਆਪਣਾ ਜੋਨੀ ਬਾਬਾ ਹੋਵੇ, ਚਾਹੇ ਉਹ ਆਪਣਾ ਗੁਲਾਬ ਸਿੰਘ ਹੋਵੇ, ਚਾਹੇ ਅਮਰਜੀਤ ਹੋਵੇ, ਕੋਈ ਵੀ ਪੰਥ ਦੇ ਢਾਡੀ ਗਏ ਨੇ, ਪ੍ਰਚਾਰਕ ਗਏ ਨੇ, ਉਹਨਾਂ ਨੂੰ ਅਸੀਂ ਸਖਤ ਤਾੜਨਾ ਕਰਦੇ ਹਾਂ ਵੀ ਕੋਈ ਸ਼ਰਮ ਕਰੋ।
ਹਾਂਜੀ। ਹਾਂਜੀ।
ਅੰਮ੍ਰਿਤ ਛਕ ਕੇ ਗੁਰੂ ਤੋਂ ਕੀ ਮੰਗਿਆ ਸੀ?
ਤਰਸੇਮ ਸਿੰਘ ਮੋਰਾਂ ਵਾਲੀ ਵੀ ਮੈਂ ਸੁਣਿਆ ਸੀਗਾ ਉਹ।
ਨਹੀਂ, ਉਹ ਨਹੀਂ ਤਰਸੇਮ ਸਿੰਘ ਮੋਰਾਂ ਵਾਲੇ ਮੈਂ ਕਿਤੇ ਸੁਣਿਆ ਨਹੀਂ, ਮੈਂ ਝੂਠ ਬੋਲਾਂ, ਉਹਦਾ ਨਹੀਂ ਸੁਣਿਆ।
ਹਾਂਜੀ, ਕੁਛ ਮੈਂ ਵੀਡੀਓ, ਹਾਂਜੀ।
ਹੋਰ ਢਾਡੀ ਆਏ ਨੇ, ਬੜੇ ਆਏ ਗਏ ਨੇ ਤੇ ਆਪਣੇ ਕਥਾਵਾਚਕ ਬੜੇ ਆਏ ਨੇ, ਮੇਰੇ ਫੋਟੋ ਵੀ ਲੱਗੀਆਂ, ਤੁਹਾਨੂੰ ਭੇਜ ਦਿਆਂਗੇ, ਤੁਹਾਨੂੰ ਸਾਰੀਆਂ ਭੇਜ ਦਿੰਦਾ ਕਿਹੜੇ ਜੰਦ ਗਏ ਆ।
ਠੀਕ ਹੈ। ਹਾਂਜੀ।
ਤੇ ਉਹਨਾਂ ਨੂੰ ਸਖਤ ਤਾੜਨਾ ਪ੍ਰਸ਼ਾਸਨ ਤੋਂ ਉਹਨਾਂ ਦੇ ਪਰਚਾ ਦਰਜ ਕਰਾਵਾਂਗੇ, ਜੋ ਕੁਝ ਮਰਜ਼ੀ ਹੋਵੇ।
ਹਾਂਜੀ ਹਾਂਜੀ।
ਜੇ ਪ੍ਰਸ਼ਾਸਨ ਨਾ ਕਾਰਵਾਈ ਕੀਤੀ ਫਿਰ ਅਗਲਾ ਪੰਥ ਨਾਲ ਸਲਾਹ ਕਰਕੇ ਅਗਲਾ ਅਗਲੀ ਕਾਰਵਾਈ ਦਾ ਰਣਨੀਤੀ ਤਿਆਰ ਕਰਾਂਗੇ।
ਠੀਕ ਹੈ ਜੀ ਭਾਈ ਸਾਹਿਬ ਜੀ। ਸੋ ਇਹ ਸਨ ਮੇਰੇ ਨਾਲ ਭਾਈ ਲਖਬੀਰ ਸਿੰਘ ਮਹਾਲਮ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ, ਜਿਨ੍ਹਾਂ ਨੇ ਦੱਸਿਆ ਕਿ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਹੁਕਮ ਕੀਤਾ ਕਿ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਾਨੂੰ ਸਾਰੀ ਸਿੱਖ ਕੌਮ ਨੂੰ ਦ੍ਰਿੜਤਾ ਦੇ ਨਾਲ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਾਨੂੰ ਜਾਂ ਬਵੰਜਾ ਹੁਕਮਨਾਮੇ ਹੈਗੇ ਆ, ਰਹਿਤ ਮਰਿਆਦਾਵਾਂ ਹੈਗੀਆਂ ਜਿੰਨੀਆਂ ਵੀ ਸਾਰੀਆਂ, ਜਨਮ ਤੋਂ ਲੈ ਕੇ ਮਰਨ ਤੱਕ ਭਾਈ ਸਾਹਿਬ ਨੇ ਦੱਸਿਆ ਵੀ ਸਾਨੂੰ ਗੁਰੂ ਸਾਹਿਬ ਨੇ ਸਾਨੂੰ ਸੰਦਾ ਦਿੱਤੇ ਆ, ਸਿੱਖੀ ਸੰਦਾ ਦਿੱਤੇ ਆ, ਉਹਨਾਂ ਤੇ ਅਸੀਂ ਪਹਿਰਾ ਦਈਏ। ਭਾਈ ਲਖਬੀਰ ਸਿੰਘ ਮਹਾਲਮ ਜੀ, ਤੁਸੀਂ ਸਾਡੇ ਚੈਨਲ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਆਪ ਜੀ ਦੇ ਬਹੁਤ ਹਰਨੇਕ ਸਿੰਘ ਆਪ ਚੈਨਲ ਦੇ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੀ ਆਵਾਜ਼ ਕੌਮ ਤੱਕ ਪਹੁੰਚਾਈ, ਤਾਂ ਆਪ ਜੀ ਦਾ ਦਿਲ ਦੀ ਗਹਿਰਾਈਆਂ ਧੰਨਵਾਦ ਕਰਦੇ ਹਾਂ ਜੀ।
ਸੋ ਇਹ ਸੀ ਸਾਡੀ ਇਹ ਸੀ ਸਾਡੀ ਅੱਜ ਦੀ ਵੀਡੀਓ, ਜਿਹੜੀ ਕਿ ਖਾਸ ਤੌਰ ਤੇ ਸਿੱਖ ਧਰਮ ਦੇ ਵਿੱਚ ਦਿਨੋਂ ਦਿਨ ਦੁਬਿਧਾ ਵੱਧ ਰਹੀ ਹੈਗੀ ਹੈ। ਜਿਹੜੇ ਵਿਰੋਧੀ ਤਾਕਤਾਂ ਹੈਗੀਆਂ, ਇਹ ਦੁਬਿਧਾ ਪਾ ਰਹੀਆਂ ਹੈਗੀਆਂ ਸਿੱਖ ਧਰਮ ਦੇ ਵਿੱਚ ਰਹਿਤ ਮਰਿਆਦਾ ਨੂੰ ਲੈ ਕੇ, ਔਰ ਜਿਹੜੇ ਦਿਨੋਂ ਦਿਨ ਡੇਰੇ ਵੱਧ ਰਹੇ ਹੈਗੇ ਆ, ਪਖੰਡ ਵੱਧ ਰਿਹਾ ਪੰਜਾਬ ਦੇ ਵਿੱਚ ਖਾਸ ਤੌਰ ਤੇ, ਉਸ ਚੀਜ਼ ਨੂੰ ਲੈ ਕੇ ਸਾਡੀ ਅੱਜ ਦੀ ਖਾਸ ਵੀਡੀਓ ਸੀ। ਸਾਡੀ ਜਿਹੜੇ ਸਾਡਾ ਜਿਹੜੇ ਇਹ ਵੀਡੀਓ ਹੈਗੀ ਖਾਸ ਤੌਰ ਤੇ Sadi Dharti Sade Lok ਚੈਨਲ ਤੇ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ ਹੈਗਾ ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਕਰਨਾ। ਮੈਂ ਤੁਹਾਡਾ ਆਪਣਾ ਦੋਸਤ ਹਰਨੇਕ ਸਿੰਘ ਭੁੱਲਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।